ਭਾਈ ਸਾਹਿਬ ਗੱਲ ਕਰਦੇ ਸੀ ਸੰਵਿਧਾਨ ਨਹੀਂ ਮੰਨਦਾ, ਤੇ ਹੁਣ ਸੰਵਿਧਾਨ ਦੇ ਅੰਡਰ ਆ ਕੇ ਸਾਰਾ ਕੁਝ ਕਰ ਰਹੇ।
ਇੱਕ ਉਹਨਾਂ ਨਾਲ ਜੋ ਧੱਕੇਸ਼ਾਹੀ ਸਰਕਾਰ ਨੇ ਕੀਤੀ, ਐਨ ਐਸ ਏ ਲਾਉਣੀ ਜਾਂ ਉਹਨਾਂ ਦੇ ਝੂਠੇ ਕੇਸ ਪਾਉਣੇ, ਤੇ ਇਸ ਕਰਕੇ ਸੰਗਤਾਂ ਦੇ ਮਨ 'ਚ ਉਹ ਵੀ ਬਹੁਤ ਬਹੁਤ ਵੱਡਾ ਰੋਸ ਹੈ।
ਕੁਝ ਨਿਹੰਗ ਸਿੰਘ ਸੀਗੇ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਸਾਫ਼ ਕਹਿਣਾ ਸੀਗਾ ਕਿ ਇਸ ਪਰਿਵਾਰ ਦੇ ਉੱਤੇ ਇੱਕ ਇਲਜ਼ਾਮ ਹੈ ਕਿ ਇਹ ਪਹਿਲਾਂ ਕੱਟੜ ਕਾਂਗਰਸੀ ਪਰਿਵਾਰ ਸੀ, ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ, ਔਰ ਅਚਾਨਕ ਕਹਿੰਦੇ ਹੁਣ ਆ ਕੇ ਇਹ ਬਦਲ ਗਏ। ਮੈਂ ਚਾਹਾਂਗਾ ਕਿ ਤੁਸੀਂ ਇੱਕ ਟਿੱਪਣੀ ਦਿਓ ਇਸ।
ਅਸੀਂ ਆਪਣੇ ਤੌਰ 'ਤੇ ਜਿੱਦਾਂ ਲੋਕ ਇਨਸਾਫ ਚਾਹੁੰਦੇ ਆ ਤੇ ਲੋਕ ਲੋਕਾਂ ਦੀ ਕਚਹਿਰੀ 'ਚ ਹੀ ਜਾਇਆ ਜਾਵੇ, ਇਹ ਲੋਕ ਕਚਹਿਰੀ 'ਚ ਹੀ ਅਸੀਂ ਆਏ ਹਾਂ। ਇਹ ਜੇ ਧਰਨਾ ਤੇ ਸਾਨੂੰ ਮਜਬੂਰਨ ਲਾਉਣਾ ਪਿਆ, ਭੁੱਖ ਹੜਤਾਲ ਰੱਖਣੀ ਪਈ ਜਦੋਂ ਸਾਡੀ ਕੋਈ ਗੱਲ ਨਹੀਂ ਸੁਣੀ ਜਾਂਦੀ। ਉਸ ਧਰਨੇ 'ਚ ਅਕਾਲੀ ਦਲ ਦੇ ਨੁਮਾਇੰਦੇ ਵੀ ਆ ਕੇ ਸਾਨੂੰ ਸਮਰਥਨ ਦਿੰਦੇ ਰਹੇ, ਤੇ ਇਹਦਾ ਮਤਲਬ ਹੈ ਕਿ ਧਰਨਾ ਜੇ ਅਸੀਂ ਗਲਤ ਲਾਇਆ ਸੀ ਤੇ ਉਹਨਾਂ ਦੇ ਬੰਦਿਆਂ ਨੇ ਆ ਕੇ ਕਿਉਂ ਸਾਡੇ ਸਪੋਰਟ ਕੀਤੀ? ਇਹੋ ਜਿਹੀਆਂ ਚੀਜ਼ਾਂ ਤੇ ਹੁਣ ਜਦੋਂ ਅਸੀਂ ਚੋਣ ਮੈਦਾਨ 'ਚ ਆ ਗਏ ਹਾਂ ਤੇ ਇਹ ਹੁਣ ਹੁਣ ਅਸੀਂ ਗਲਤ ਹੋ ਗਏ, ਓਨਾ ਚਿਰ ਤੇ ਅਸੀਂ ਸਭ ਠੀਕ ਠਾਕ ਚੱਲਦੇ। ਅਕਾਲੀ ਦਲ ਦਾ ਹਾਲਤ ਕੀਤਾ, ਸਿੱਖਾਂ ਨਾਲ ਅਸੀਂ ਜੋ ਦਗੇ ਕਮਾਏ ਜਾਂ ਧੋਖੇਬਾਜ਼ੀਆਂ ਕੀਤੀਆਂ, ਹੁਣ ਲੋਕ ਸਮਝ ਕੇ ਹੁਣ ਅੰਮ੍ਰਿਤਪਾਲ ਵਾਲੇ ਪਾਸੇ ਆ ਗਏ। ਤੇ ਇਹ ਬਖਲਾਹਟ 'ਚ ਇਹੋ ਜਿਹੇ ਜੋ ਵੀ ਬਿਆਨ ਦੇ ਰਹੇ ਨੇ।
ਪਰਿਵਾਰ ਕਹਿੰਦਾ ਸੀ ਕਿ ਜੇ ਵਿਰਸਾ ਵਲਟੋਹਾ ਚੋਣ ਲੜਨਗੇ ਤੇ ਭਾਈ ਅਸੀਂ ਨਹੀਂ ਸਾਹਮਣੇ ਆਉਂਦੇ, ਉਹ ਕੀ ਸਮੀਕਰਨ ਸੀ ਸਾਰਾ, ਉਹਦੇ ਉੱਤੇ ਬੜੀ ਸਿਆਸਤ ਹੋਈ।
ਨਾ ਕੈਂਡੀਡੇਟ ਦਿੰਦੇ ਜਾਂ ਪਿੱਛੋਂ ਵੀ ਹਟਾ ਲੈਂਦੇ ਤੇ ਇਹਨਾਂ ਦੇ ਮੇਰਾ ਖਿਆਲ ਹੈ ਕਿ ਲੋਕਾਂ 'ਚ ਚੰਗਾ ਮੈਸੇਜ ਜਾਂਦਾ, ਅਕਾਲੀ ਦਲ ਵੱਲ ਨੂੰ ਕੋਈ ਜਿੱਦਾਂ ਆਕਸੀਜਨ ਮਿਲਣ ਵਾਲੀ ਗੱਲ ਹੋ ਜਾਂਦੀ। ਤੇ ਇਹਨਾਂ ਨੇ ਇਹੋ ਜਿਹੇ ਫੈਸਲੇ ਕਰ ਕਰਕੇ ਦਿਨੋਂ ਦਿਨ ਅਕਾਲੀ ਦਲ ਨੂੰ ਬਹੁਤ ਥੱਲੇ ਲੈ ਕੇ ਜਾ ਰਹੇ। ਤੇ ਹੁਣ ਸਰਕਾਰ ਨੂੰ ਜਾਂ ਆਮ ਪਤਾ ਤਾਂ ਲੱਗੂਗਾ ਨਾ ਕਿ ਹਾਂ ਕਿ ਜਿਹੜੇ ਬੰਦੇ ਨੂੰ ਅਸੀਂ ਐਡਾ ਵਿਲਨ ਪੇਸ਼ ਕਰ ਰਹੇ ਹਾਂ ਉਹਦੇ ਨਾਲ ਕਿੰਨੇ ਲੋਕ ਖੜ੍ਹੇ।
ਇਸ ਵਾਰ ਇਲੈਕਸ਼ਨ ਲੜਨ ਦਾ ਪ੍ਰੋਗਰਾਮ ਇਸੇ ਕਰਕੇ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਜੇਲ੍ਹ 'ਚ ਨੇ ਜਾਂ ਫਿਰ ਕੁਝ ਹੋਰ ਹੈ? ਪਿੰਡ ਜੱਲੂਪੁਰ ਖੇੜੇ ਮੌਜੂਦ ਹਾਂ ਔਰ ਖਾਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਇਸ ਵੇਲੇ ਮੌਜੂਦ ਹਾਂ। ਸਾਡੇ ਨਾਲ ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ ਮੌਜੂਦ ਨੇ ਔਰ ਫਿਲਹਾਲ ਅੱਜ ਚੋਣਾਂ ਦਾ ਮਾਹੌਲ ਹੈ, ਅੱਜ ਵੋਟਾਂ ਪੈ ਰਹੀਆਂ ਨੇ, ਕੀ ਰੁਝਾਨ ਨੇ ਅਸੀਂ ਦੇਖ ਚੁੱਕੇ ਹਾਂ। ਸਵੇਰ ਤੋਂ ਤੜਕਸਾਰ ਤੋਂ ਰੁਝਾਨ ਜਿਹੜੇ ਖਡੂਰ ਸਾਹਿਬ ਹਲਕੇ ਦੇ ਖਾਸ ਕਰਕੇ ਉਹ ਕਿੱਧਰ ਵੱਲ ਨੂੰ ਭੁਗਤਦੇ ਪਏ ਨੇ, ਕੀ ਸਮੀਕਰਨ ਚੱਲਦੇ ਪਏ ਨੇ, ਹੁਣ ਹਰ ਕੋਈ ਜਾਣਦਾ। ਪਰ ਅੱਜ ਗੱਲ ਕਰਨੀ ਜ਼ਰੂਰੀ ਹੈ ਕਿਉਂਕਿ ਹੁਣ ਤੱਕ ਦੀ ਸਾਰੀ ਮਿਹਨਤ, ਹੁਣ ਤੱਕ ਦਾ ਸਾਰਾ ਜ਼ੋਰ ਜਿਹੜਾ ਲਗਾਇਆ ਗਿਆ ਉਹ ਕਿੱਧਰ ਵੱਲ ਨੂੰ ਜਾ ਰਿਹਾ, ਪਰਿਵਾਰ ਤੋਂ ਬਿਹਤਰ ਕੋਈ ਨਹੀਂ ਸਮਝ ਸਕਦਾ। ਸਾਡੇ ਨਾਲ ਤਰਸੇਮ ਸਿੰਘ ਜੀ ਮੌਜੂਦ ਨੇ। ਤਰਸੇਮ ਸਿੰਘ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਰੁਝਾਨ ਨੇ ਤੁਸੀਂ ਆਪ ਜਾਣ ਚੁੱਕੇ ਹੋਵੋਗੇ, ਖਬਰਾਂ ਵੀ ਦੇਖ ਰਹੇ ਹੋ, ਤੁਸੀਂ ਆਪ ਵੀ ਜਾ ਰਹੇ ਹੋ, ਔਨ ਫੀਲਡ ਵੀ ਤੁਸੀਂ ਹੈਗੇ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਕਿ ਹੁਣ ਸਫਲ ਹੋ ਰਿਹਾ ਸਾਰਾ ਕੁਝ?
ਹਾਂਜੀ, ਲੋਕਾਂ 'ਚ ਕਾਫੀ ਉਤਸ਼ਾਹ, ਬਹੁਤ ਵੱਡਾ ਹੁੰਗਾਰਾ ਵਾ। ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਲੋਕ ਕਾਫੀ ਤਾਦਾਦ 'ਚ ਬਾਹਰ ਆ ਰਹੇ ਵੋਟਾਂ ਪਾਉਣ ਵਾਸਤੇ, ਅਤੇ ਮੇਰਾ ਖਿਆਲ ਕਿ ਬਹੁਤ ਵਧੀਆ ਚੜ੍ਹਦੀ ਕਲਾ ਵਾਲਾ ਹੀ ਮਾਹੌਲ ਹੈ ਜੀ।
ਹੂੰ ਹੂੰ ਅੱਛਾ, ਇਸ ਮੁਕਾਮ ਤੱਕ ਇਹ ਸਾਰਾ ਕੁਝ ਪਹੁੰਚ ਗਿਆ, ਹੁਣ ਤੱਕ ਜੋ ਜਿੰਨੀ ਮਿਹਨਤ ਕੀਤੀ, ਜਿੰਨਾ ਜਿੰਨੇ ਰੋਡ ਸ਼ੋਜ਼ ਕੀਤੇ ਜਾਂ ਲੋਕਾਂ ਤੱਕ ਪਹੁੰਚ ਕੀਤੀ, ਅੱਜ ਲੋਕ ਇੰਨਾ ਪਿਆਰ ਦੇ ਰਹੇ ਖਡੂਰ ਸਾਹਿਬ ਦੇ ਵਿੱਚ, ਤੁਹਾਨੂੰ ਕੀ ਲੱਗਦਾ ਆ ਕਿ ਕਿਸ ਤਰ੍ਹਾਂ ਇਹ ਰੁਝਾਨ ਆਖਰਕਾਰ ਬਦਲਿਆ? ਪੁਰਾਣੀਆਂ ਪਾਰਟੀਆਂ ਨੂੰ ਕਿਵੇਂ ਲੋਕਾਂ ਨੇ ਨਾ ਕੀਤੀ ਔਰ ਭਾਈ ਸਾਹਿਬ ਦੇ ਹੱਕ 'ਚ ਪੂਰੇ ਨੇ?
ਇਹ ਜੀ ਭਾਈ ਸਾਹਿਬ ਨੇ ਜਿਹੜਾ ਛੇ ਸੱਤ ਮਹੀਨੇ ਇੱਥੇ ਕੰਮ ਕੀਤਾ ਫੀਲਡ 'ਚ, ਨਸ਼ਿਆਂ ਦੇ ਖਿਲਾਫ ਬੜੀ ਵੱਡੀ ਜੰਗ ਲੜੀ, ਪੰਜਾਬ ਦੇ ਜਿਹੜੇ ਉਹਦੇ ਮਸਲੇ ਸੀ ਉਹਨਾਂ ਨੂੰ ਉਹਨਾਂ ਬੜੇ ਬੇਬਾਕੀ ਨਾਲ ਉਠਾਇਆ, ਅਤੇ ਲੋਕਾਂ ਨੂੰ ਉਮੀਦ ਵੀ ਉਹਨਾਂ ਤੋਂ ਇਹ ਚੀਜ਼ ਹੈ ਕਿ ਨਸ਼ਾ ਸਰਕਾਰਾਂ 'ਤੇ ਵਧਾ ਹੀ ਰਹੀਆਂ, ਕੋਈ ਵੀ ਉੱਤੇ ਕੰਟਰੋਲ ਨਹੀਂ ਕਰ ਪਾ ਰਹੀ। ਇਸ ਕਰਕੇ ਉਹਨਾਂ ਨੂੰ ਇਹ ਉਮੀਦ ਹੈ ਕਿ ਅੰਮ੍ਰਿਤਪਾਲ ਅਗਰ ਬਾਹਰ ਹੁੰਦਾ ਤਾਂ ਸਾਡੇ ਨਿਆਣੇ ਹੁਣ ਤੱਕ ਨਸ਼ੇ ਦਾ ਕਾਫੀ ਹੱਦ ਤੱਕ ਕੰਟਰੋਲ ਹੋ ਜਾਂਦਾ ਜਾਂ ਖਤਮ ਹੀ ਹੋ ਜਾਂਦਾ। ਅਤੇ ਇਸ ਕਰਕੇ ਲੋਕਾਂ ਨੂੰ ਇੱਕ ਉਹਨਾਂ ਨਾਲ ਜੋ ਧੱਕੇਸ਼ਾਹੀ ਸਰਕਾਰ ਨੇ ਕੀਤੀ, ਐਨ ਐਸ ਏ ਲਾਉਣੀ ਜਾਂ ਉਹਨਾਂ ਦੇ ਝੂਠੇ ਕੇਸ ਪਾਉਣੇ, ਅਤੇ ਇਸ ਕਰਕੇ ਸੰਗਤਾਂ ਦੇ ਮਨ 'ਚ ਉਹ ਵੀ ਬਹੁਤ ਬਹੁਤ ਵੱਡਾ ਰੋਸ ਹੈ। ਅਤੇ ਇਸ ਕਰਕੇ ਲੋਕ ਕਾਫੀ ਉਹਨਾਂ ਨੂੰ ਚਾਹੁੰਦੇ ਵੀ, ਪਿਆਰ ਵੀ ਕਰਦੇ ਆ, ਔਰ ਸਰਕਾਰ ਪ੍ਰਤੀ ਜਿਹੜਾ ਸਰਕਾਰ ਨੇ ਧੱਕੇਸ਼ਾਹੀ ਕੀਤੀ ਉਹਦਾ ਉਹਦਾ ਰੋਸ ਵੀ ਜਤਾ ਰਹੇ।
ਅੱਛਾ ਬਾਪੂ ਜੀ, ਇੱਕ ਵਿਰੋਧੀ ਪਾਰਟੀਆਂ ਬਾਰੇ ਵੀ ਗੱਲ ਕਰਦੇ ਹਾਂ, ਕਿਉਂਕਿ ਖਡੂਰ ਸਾਹਿਬ ਸੀਗੇ, ਉਹਦੇ ਵੀ ਗੱਲਬਾਤ ਕਰਨ ਦਾ ਮੌਕਾ ਮਿਲਿਆ। ਕੁਝ ਨਿਹੰਗ ਸਿੰਘ ਸੀਗੇ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਸਾਫ਼ ਕਹਿਣਾ ਸੀਗਾ ਕਿ ਇਸ ਪਰਿਵਾਰ ਦੇ ਉੱਤੇ ਇੱਕ ਇਲਜ਼ਾਮ ਹੈ ਕਿ ਇਹ ਪਹਿਲਾਂ ਕੱਟੜ ਕਾਂਗਰਸੀ ਪਰਿਵਾਰ ਸੀ, ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ, ਔਰ ਅਚਾਨਕ ਕਹਿੰਦੇ ਹੁਣ ਆ ਕੇ ਇਹ ਬਦਲ ਗਏ। ਮੈਂ ਚਾਹਾਂਗਾ ਕਿ ਤੁਸੀਂ ਇੱਕ ਟਿੱਪਣੀ ਦਿਓ ਇਸ ਤੇ।
ਨਹੀਂ, ਅਸੀਂ ਤਾਂ ਬਹੁਤ ਪੁਰਾਣੇ ਟਾਈਮ ਤੋਂ ਅਕਾਲੀ ਸੀਗੇ ਅਤੇ ਅਸੀਂ ਤਾਂ ਤਕਰੀਬਨ ਬਾਹਰ ਹੀ ਜ਼ਿਆਦਾ ਵਿਚਰਦੇ ਰਹੇ ਹਾਂ, ਅਤੇ ਇਸ ਕਰਕੇ ਸਾਡਾ ਪਰਿਵਾਰ ਜਿਹੜਾ ਕੋਈ ਜਦੋਂ ਹੀ ਹੁੰਦੇ, ਅਸੀਂ ਤਾਂ ਅਸੀਂ ਤਾਂ ਵੈਸੇ ਵੀ ਜ਼ਿਆਦਾ ਰਾਜਨੀਤੀ 'ਚ ਭਾਗ ਲੈਂਦੇ ਨਹੀਂ ਸੀ ਕਿ ਵੋਟ ਪਾ ਦੇਣੀ ਅਕਾਲੀ ਦਲ ਨੂੰ, ਅਤੇ ਇਸ ਕਰਕੇ ਸਾਡਾ ਤਾਂ ਕੋਈ ਇਹੋ ਜਿਹਾ ਜੋ ਪੋਲੀਟੀਕਲੀ ਨਾ ਹੀ ਆ ਪੋਲੀਟੀਕਲੀ ਹੋਣ ਮਜਬੂਰਨ ਸਾਨੂੰ ਇੱਧਰ ਆਉਣਾ ਪਿਆ, ਨਹੀਂ ਤਾਂ ਅਸੀਂ ਕੋਈ ਪੋਲੀਟਿਕਸ ਸਾਡਾ ਕੋਈ ਇੱਦਾਂ ਦਾ ਬੈਕਗਰਾਊਂਡ ਜਾਂ ਸਾਡਾ ਕੋਈ ਨਾ ਚਾਹਨਾ ਸੀ, ਨਾ ਅਸੀਂ ਕੋਈ ਏਡਾ ਇੱਧਰ ਧਿਆਨ ਸੀਗਾ।
ਅੱਛਾ ਬਾਪੂ ਜੀ, ਇਸ ਟੌਪਿਕ ਦੇ ਉੱਤੇ ਵੀ ਬੜੇ ਸਵਾਲ ਖੜਦੇ ਨੇ ਕਿ ਕਿਹੜਾ ਕਿਹੜੀ ਮਜਬੂਰੀ ਆਖਿਰਕਾਰ ਸਾਹਮਣੇ ਆ ਗਈ ਕਿ ਤੁਹਾਨੂੰ ਆਉਣਾ ਪੈ ਗਿਆ ਸਿਆਸਤ ਵਿੱਚ ਜਾਂ ਭਾਈ ਸਾਹਿਬ ਨੂੰ ਆਉਣਾ ਪੈ ਗਿਆ, ਇਹ ਵੀ ਇੱਕ ਵਾਰੀ ਸਪਸ਼ਟ ਕਰਿਓ।
ਨਹੀਂ, ਇਹ ਤਾਂ ਜੀ ਲੋਕਾਂ ਦਾ ਹੀ ਫੈਸਲਾ ਵਾ। ਇਹ ਤਾਂ ਜਿੱਦਾਂ ਅਸੀਂ ਮੋਰਚਾ ਲਾਇਆ, ਸਰਕਾਰ ਕੋਈ ਗੱਲ ਨਹੀਂ ਸੁਣਦੀ। ਜਿਹੜੇ ਮੋਰਚੇ 'ਚ ਸੁਹਿਰਦ ਲੋਕ ਆਉਂਦੇ ਸੀ ਜਾਂ ਕਾਫੀ ਵੱਡਾ ਇਕੱਠ ਕੁੱਠ ਹੋਏ ਉੱਥੇ, ਅਤੇ ਉਹਨਾਂ ਦੇ ਸ ਜ਼ਿਆਦਾ ਲੋਕਾਂ ਦੀ ਰਾਏ ਸੀ ਕਿ ਇਹ ਸਮਾਂ ਸਰਕਾਰ ਨੂੰ ਅਸੀਂ ਆਪਣੇ ਤੌਰ 'ਤੇ ਜਿੱਦਾਂ ਲੋਕ ਇਨਸਾਫ ਚਾਹੁੰਦੇ ਆ ਅਤੇ ਲੋਕ ਲੋਕਾਂ ਦੀ ਕਚਹਿਰੀ 'ਚ ਹੀ ਜਾਇਆ ਜਾਵੇ, ਅਤੇ ਇਹ ਲੋਕ ਕਚਹਿਰੀ 'ਚ ਹੀ ਅਸੀਂ ਆਏ ਹਾਂ, ਅਤੇ ਇਹ ਭਾਈ ਸਾਹਿਬ ਨੂੰ ਵੀ ਲੋਕਾਂ ਨੇ ਹੀ ਇੱਧਰ ਲਿਆਉਣ ਵਾਸਤੇ ਮਜਬੂਰ ਕੀਤਾ ਜਾਂ ਉਹਨਾਂ ਨੇ ਹੁਕਮ ਲਾਇਆ, ਅਤੇ ਉਹ ਇਹ ਲੋਕਾਂ ਦੀ ਗੱਲ ਮੰਨ ਕੇ ਹੀ ਇਹ ਰਾਜਨੀਤਿਕ ਆਪਣਾ ਚੋਣ ਲੜ ਰਹੇ।
ਅੱਛਾ, ਜਦ ਤੱਕ ਮਾਹੌਲ ਸੀਗਾ ਪ੍ਰਚਾਰ ਦਾ, ਜਦੋਂ ਪ੍ਰਚਾਰ ਚੱਲਦਾ ਪਿਆ ਸੀਗਾ, ਸੁਖਬੀਰ ਸਿੰਘ ਬਾਦਲ ਬੜੀ ਵਾਰ ਆਏ ਖਡੂਰ ਸਾਹਿਬ ਹਲਕੇ ਦੇ ਵੱਖ-ਵੱਖ ਪਾਸਿਆਂ ਦੇ, ਉਹਨਾਂ ਨੇ ਵਾਰ-ਵਾਰ ਇੱਕ ਗੱਲ ਕਹੀ ਹੈ ਕਿ ਮੇਰੇ ਪਿਤਾ ਵੀ ਕਹਿੰਦੇ ਕਿ ਜੇਲ੍ਹ ਕੱਟ ਕੇ ਆਏ ਸਨ, ਕਦੀ ਕਹਿੰਦੇ ਅਸੀਂ ਜਾਂ ਸਾਡੇ ਪਰਿਵਾਰ ਨੇ ਕਦੀ ਧਰਨਾ ਨਹੀਂ ਸੀ ਲਾਇਆ, ਕਹਿੰਦਾ ਅੰਮ੍ਰਿਤਪਾਲ ਦੇ ਪਿਤਾ ਮਾਤਾ ਵਾਰ-ਵਾਰ ਧਰਨਾ ਲਾਏ ਜਾਂ ਨਾਲ ਬਹੁਤ ਤੁਹਾਡੇ ਤੇ ਇਲਜ਼ਾਮ ਉਹਨਾਂ ਨੇ ਲਾਏ, ਤੁਸੀਂ ਕਿਸ ਤਰ੍ਹਾਂ ਟੈਕਲ ਕਰਦੇ ਹੋ ਇਹਨੂੰ?
ਇਹ ਜੀ ਧਰਨਾ ਤੇ ਸਾਨੂੰ ਮਜਬੂਰਨ ਲਾਉਣਾ ਪਿਆ, ਭੁੱਖ ਹੜਤਾਲ ਰੱਖਣੀ ਪਈ ਜਦੋਂ ਸਾਡੀ ਕੋਈ ਗੱਲ ਨਹੀਂ ਸੁਣੀ ਜਾਂਦੀ। ਉਸ ਧਰਨੇ 'ਚ ਅਕਾਲੀ ਦਲ ਦੇ ਨੁਮਾਇੰਦੇ ਵੀ ਆ ਕੇ ਸਾਨੂੰ ਸਮਰਥਨ ਦਿੰਦੇ ਰਹੇ ਤੇ ਇਹਦਾ ਮਤਲਬ ਹੈ ਕਿ ਧਰਨਾ ਜੇ ਅਸੀਂ ਗਲਤ ਲਾਇਆ ਸੀ ਤੇ ਉਹਨਾਂ ਦੇ ਬੰਦਿਆਂ ਨੇ ਆ ਕੇ ਕਿਉਂ ਸਾਡੇ ਸਪੋਰਟ ਕੀਤੀ? ਸਾਨੂੰ ਸ਼੍ਰੋਮਣੀ ਕਮੇਟੀ ਸਪੋਰਟ ਕਰਦੀ ਰਹੀ ਧਰਨੇ 'ਚ ਵੀ। ਇਹੋ ਜਿਹੀਆਂ ਚੀਜ਼ਾਂ ਤੇ ਹੁਣ ਜਦੋਂ ਅਸੀਂ ਚੋਣ ਮੈਦਾਨ 'ਚ ਆ ਗਏ ਹਾਂ ਤੇ ਇਹ ਹੁਣ ਹੁਣ ਅਸੀਂ ਗਲਤ ਹੋ ਗਏ, ਓਨਾ ਚਿਰ ਤੇ ਅਸੀਂ ਸਭ ਠੀਕ ਠਾਕ ਚੱਲਦਾ।
ਅੱਛਾ, ਜਦ ਤੱਕ ਜਦ ਤੱਕ ਤੁਸੀਂ ਐਲਾਨ ਨਹੀਂ ਕੀਤਾ ਜਾਂ ਕਦ ਐਲਾਨ ਨਹੀਂ ਕੀਤਾ ਗਿਆ, ਉਦੋਂ ਤੱਕ ਤੁਹਾਡਾ ਸਮਰਥਨ ਪੂਰਾ ਸੀ, ਮੁੜ ਕੇ ਫਿਰ ਬਾਂਹ ਖਿੱਚ ਲਈ।
ਹਾਂਜੀ ਹਾਂਜੀ ਜਦੋਂ ਅਸੀਂ ਅਸੀਂ ਮੁਕਾਬਲੇ 'ਚ ਆ ਗਏ ਤੇ ਉਹ ਇਸ ਕਰਕੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਇਸ ਗੱਲ ਦੀ ਤਕਲੀਫ ਜ਼ਿਆਦਾ ਹੋ ਗਈ ਕਿ ਲੋਕ ਜਿਹੜੇ ਜੋ ਅਸੀਂ ਅਕਾਲੀ ਦਲ ਦਾ ਹਾਲਤ ਕੀਤਾ, ਸਿੱਖਾਂ ਨਾਲ ਅਸੀਂ ਜੋ ਦਗੇ ਕਮਾਏ ਜਾਂ ਧੋਖੇਬਾਜ਼ੀਆਂ ਕੀਤੀਆਂ, ਹੁਣ ਲੋਕ ਸਮਝ ਕੇ ਹੁਣ ਅੰਮ੍ਰਿਤਪਾਲ ਵਾਲੇ ਪਾਸੇ ਆ ਗਏ ਤੇ ਇਹ ਬੌਖਲਾਹਟ 'ਚ ਇਹੋ ਜਿਹੇ ਜੋ ਵੀ ਬਿਆਨ ਦੇ ਰਹੇ ਦੇਈ ਦੇਈ ਜਾ ਰਹੇ।
ਇਹ ਗੱਲਾਂ ਤਾਂ ਪਹਿਲਾਂ ਵੀ ਚੱਲੀਆਂ ਸੀ, ਕਹਿੰਦੇ ਵਿਰਸਾ ਸਿੰਘ ਵਲਟੋਹਾ ਨਾਲ ਪਰਿਵਾਰ ਦੀ ਗੱਲ ਹੋਈ ਸੀਗੀ, ਉਹ ਵੀ ਸਾਰਾ ਐਪੀਸੋਡ ਚੱਲਿਆ, ਤੁਹਾਨੂੰ ਪਤਾ ਕਿ ਪਰਿਵਾਰ ਕਹਿੰਦਾ ਸੀ ਕਿ ਜੇ ਵਿਰਸਾ ਵਲਟੋਹਾ ਚੋਣ ਲੜਨਗੇ ਤੇ ਭਾਈ ਅਸੀਂ ਨਹੀਂ ਸਾਹਮਣੇ ਆਉਂਦੇ। ਉਹ ਕੀ ਸਮੀਕਰਨ ਸੀ ਸਾਰਾ, ਉਹਦੇ ਉੱਤੇ ਬੜੀ ਸਿਆਸਤ ਹੋਈ।
ਨਹੀਂ, ਸਾਨੂੰ ਤੇ ਇਸ ਚੀਜ਼ ਦਾ ਕੋਈ ਅਕਾਲੀ ਦਲ ਨੇ ਕਿਹੜੇ ਬੰਦੇ ਨੂੰ ਲਿਆਉਣਾ, ਕਿਹੜੇ ਨੂੰ ਲਿਆਉਣਾ, ਸਾਡੇ ਨਾਲ ਤਾਂ ਕੋਈ ਗੱਲ ਨਹੀਂ। ਨਾ ਅਸੀਂ ਇਹ ਇਸ ਚੀਜ਼ ਦੇ ਵਲਟੋਹਾ ਸਾਹਿਬ ਨਾਲ ਜਾਂ ਕਿਸੇ ਨਾਲ ਵੀ ਈਵਨ ਇਸ ਮਸਲੇ 'ਤੇ ਸਾਡੀ ਕੋਈ ਵੀ ਕੌਣ ਕੌਣ ਕਿਹਨੇ ਚੋਣ ਲੜਨੀ ਜਾਂ ਅਸੀਂ ਲੜਨੀ, ਕੋਈ ਕੋਈ ਹੋਈ ਨਹੀਂ ਗੱਲ ਕਦੀ।
ਉਹਨਾਂ ਨੇ ਤਾਂ ਦਾਅਵਾ ਕੀਤਾ ਕਿ ਮੇਰੇ ਨਾਲ ਬੈਠ ਕੇ ਗੱਲ ਹੋਈ ਸੀ, ਮੈਂ ਪਰਿਵਾਰ ਨੂੰ ਮਿਲ ਕੇ ਆਇਆ।
ਨਹੀਂ, ਪਰਿਵਾਰ ਨਾਲ ਮਿਲ ਕੇ ਆਏ ਆ, ਪਰਿਵਾਰ ਦੀ ਜੋ ਕੋਈ ਜੋ ਗੱਲਬਾਤ ਹੋਈ ਉਹ ਕੋ ਲੋਕਾਂ ਸਾਹਮਣੇ ਰੱਖਣ ਵੀ ਪਰਿਵਾਰ ਨੇ ਕਦੋਂ ਉਹਨਾਂ ਨੂੰ ਭਰੋਸਾ ਦਿੱਤਾ ਕਿ ਅਸੀਂ ਉਹ ਉਹਨੂੰ ਸਪੋਰਟ ਕਰਾਂਗੇ। ਇਹੋ ਜਿਹੀ ਬੇਬੁਨਿਆਦ ਜਿਹੜੀਆਂ ਗੱਲਾਂ ਕਰਨੀਆਂ ਮੇਰੇ ਖਿਆਲ ਕੋਈ ਮਾਇਨੇ ਨਹੀਂ ਰੱਖਦੀਆਂ।
ਮਤਲਬ ਇਸ ਸਮੇਂ ਤੇ ਆ ਕੇ ਮੈਨੂੰ ਲੱਗਦਾ ਅਕਾਲੀ ਦਲ ਵੀ ਸ਼ਾਇਦ ਸਮਝ ਗਿਆ ਹੈ ਕਿ ਉਹ ਹਾਲਾਤ ਜਿਹੜੇ ਨੇ ਉਹ ਬਦਲ ਗਏ ਨੇ, ਜੇ ਸਮਰਥਨ ਦੇ ਦਿੰਦੇ ਸ਼ਾਇਦ ਚੰਗਾ ਸੀਗਾ।
ਨਹੀਂ, ਉਹ ਤੇ ਇਹ ਉਹਨਾਂ ਦੀ ਮੇਰਾ ਖਿਆਲ ਹੈ ਕਿ ਉਹਨਾਂ ਦਾ ਅਖਲਾਕੀ ਫਰਜ਼ ਬਣਦਾ ਸੀ ਸਮਰਥਨ ਕਰਨ ਦਾ, ਕਿਉਂਕਿ ਜੋ ਸਿੱਖਾਂ 'ਚ ਇੱਕ ਕਾਫੀ ਚਲੋ ਨੌਜਵਾਨਾਂ 'ਚ ਉਹਨਾਂ ਦੀ ਪਿਆਰਤਾ ਸੀ, ਚਲੋ ਬਹੁਤ ਉਹਨਾਂ ਨੇ ਨੌਜਵਾਨ ਉਹਨਾਂ ਨੂੰ ਉਸ ਟਾਈਮ 'ਤੇ ਵੀਰ ਦੇ ਟਾਈਮ ਵੀ ਬਹੁਤ ਪਿਆਰ ਕਰਦੇ ਸੀ, ਅੱਜ ਵੀ ਸੰਗਤਾਂ ਬਹੁਤ ਪਿਆਰ ਕਰਦੀਆਂ। ਜੇ ਅਗਰ ਮੇਰਾ ਖਿਆਲ ਹੈ ਕਿ ਉਹ ਇਸ ਚੀਜ਼ ਦਾ ਥੋੜ੍ਹਾ ਨਾ ਕੈਂਡੀਡੇਟ ਦਿੰਦੇ ਜਾਂ ਪਿੱਛੋਂ ਵੀ ਹਟਾ ਲੈਂਦੇ ਤੇ ਇਹਨਾਂ ਦੇ ਮੇਰਾ ਖਿਆਲ ਹੈ ਕਿ ਲੋਕਾਂ 'ਚ ਚੰਗਾ ਮੈਸੇਜ ਜਾਂਦਾ, ਅਕਾਲੀ ਦਲ ਵੱਲ ਕੋਈ ਜਿੱਦਾਂ ਆਕਸੀਜਨ ਮਿਲਣ ਵਾਲੀ ਗੱਲ ਹੋ ਜਾਂਦੀ। ਤੇ ਇਹਨਾਂ ਨੇ ਇਹੋ ਜਿਹੇ ਫੈਸਲੇ ਕਰ ਕਰਕੇ ਦਿਨੋਂ ਦਿਨ ਅਕਾਲੀ ਦਲ ਨੂੰ ਬਹੁਤ ਥੱਲੇ ਲੈ ਕੇ ਜਾ ਰਹੇ। ਮੇਰੇ ਖਿਆਲ ਜੇ ਇੱਦਾਂ ਚੱਲਦਾ ਰਿਹਾ ਤਾਂ ਕੁਛ ਟਾਈਮ 'ਚ ਖਤਮ ਕਰ ਦੇਣਗੇ।
ਅੱਛਾ ਬਾਪੂ ਜੀ, ਅੰਦਰ ਖਾਤੇ ਨਾ ਆ ਵੀ ਗੱਲਾਂ ਚੱਲਦੀਆਂ, ਕਹਿੰਦੇ ਆਦੇਸ਼ ਪ੍ਰਤਾਪ ਕੈਰੋਂ ਨੇ ਸ਼ਾਇਦ ਇਸੇ ਕਰਕੇ ਆਪਣੀ ਪਾਰਟੀ ਗਵਾ ਲਈ ਜਾਂ ਪਾਰਟੀ ਚੋਂ ਆਪ ਨਿਕਲ ਗਏ ਜਾਂ ਕੱਢ ਦਿੱਤੇ ਗਏ, ਕਿਉਂਕਿ ਉਹਨਾਂ ਨੇ ਭਾਈ ਸਾਹਿਬ ਨੂੰ ਸਮਰਥਨ ਦਿੱਤਾ ਸੀਗਾ।
ਨਹੀਂ, ਇਹ ਜੀ ਕਿ ਜਿਹੜੇ ਵੀ ਕੋਈ ਪੰਜਾਬ ਦੇ ਹਿੱਤਾਂ ਨੂੰ, ਸਿੱਖ ਹਿੱਤਾਂ ਨੂੰ ਪ੍ਰਮੁੱਖਤਾ ਵਾਲੇ ਬੰਦੇ ਸੀ, ਉਹ ਸਾਰੇ ਜਣੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਭਾਈ ਸਾਹਿਬ ਦਾ ਸਪੋਰਟ ਕਰਨਾ ਚਾਹ ਰਹੇ। ਆਮ ਆਮ ਹੀ ਲੋਕ ਜਿਹੜੇ ਬਹੁਤ ਹੈ ਸਾਡੇ ਨਾਲ, ਬਹੁਤਾਤ ਲੋਕ ਜਿਹੜੇ ਆ ਉਹ ਇਹੋ ਜਿਹੜੇ, ਕਿਉਂਕਿ ਸਾਡੀ ਤਾਂ ਕੋਈ ਪਾਰਟੀ ਨਹੀਂ, ਸਾਰੇ ਲੋਕ ਤਾਂ ਪਾਰਟੀਆਂ ਨਾਲ ਜੁੜੇ ਹੀ ਹੈ। ਉਹ ਸਾਰੇ ਕੋਈ ਕਾਂਗਰਸ ਤੋਂ, ਭਾਵੇਂ ਉਹਨਾਂ ਦੀ ਪਾਰਟੀ ਕਾਂਗਰਸੀ ਆ, ਪਰ ਫਿਰ ਵੀ ਸਾਨੂੰ ਸਪੋਰਟ ਕਰ ਰਿਹਾ। ਕਈ ਛੱਡ ਕੇ ਆ ਵੀ ਗਏ ਆ, ਕਈ ਅਕਾਲੀ ਦਲ ਤੋਂ ਵੀ ਆ ਗਏ ਆ, ਕਈ ਆਮ ਆਦਮੀ ਪਾਰਟੀ ਤੋਂ ਵੀ ਸਿੱਧੇ ਵੀ ਆ ਗਏ ਆ, ਅਤੇ ਇੱਦਾਂ ਹੀ ਸਾਰੇ ਮਤਲਬ ਚੱਲੀ ਜਾ ਰਿਹਾ। ਇਸ ਕਰਕੇ ਜਿਹੜੇ ਵੀ ਬੰਦੇ ਜਾਗਦੀ ਜ਼ਮੀਰ ਵਾਲੇ ਲੱਗਦੇ ਆ, ਜਿਨ੍ਹਾਂ ਨੂੰ ਲੱਗਦਾ ਕਿ ਇਹ ਸਾਨੂੰ ਇੱਧਰ ਖੜੋਣਾ ਚਾਹੀਦਾ, ਤੇ ਉਹ ਆ ਗਏ ਆ ਤੇ ਉਹਨਾਂ ਦਾ ਅਸੀਂ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਚਲੋ ਜਿਹੜੇ ਸਮਝਦੇ ਨਜ਼ਾਕਤ ਨੂੰ ਸਮਝਦੇ ਹੋਏ ਵੀ ਹਾਂ ਵੀ ਉਹਨਾਂ ਨੂੰ ਕਿੱਧਰ ਖੜਨਾ ਚਾਹੀਦਾ, ਤੇ ਉਹ ਆਪਣੇ ਆ ਕੇ ਸਾਨੂੰ ਸਪੋਰਟ ਕਰ ਰਹੇ ਆ ਤੇ ਬਹੁਤ ਵਧੀਆ ਗੱਲ ਹੈ, ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਪਰ ਜਿਹੜੇ ਨਹੀਂ ਆਏ ਉਹ ਬਾਰ-ਬਾਰ ਇੱਕ ਗੱਲ ਕਰਦੇ ਆ ਕਿ ਕਹਿੰਦੇ ਭਾਈ ਸਾਹਿਬ ਗੱਲ ਕਰਦੇ ਸੀ ਸੰਵਿਧਾਨ ਨਹੀਂ ਮੰਨਦਾ, ਤੇ ਹੁਣ ਸੰਵਿਧਾਨ ਦੇ ਅੰਡਰ ਆ ਕੇ ਸਾਰਾ ਕੁਝ ਕਰ ਰਹੇ ਆ।
ਨਹੀਂ ਜੇ ਸੰਵਿਧਾਨ ਨੂੰ ਇਹ ਕਿੰਨਾ ਕੁ ਮੰਨਦੇ? ਸੰਵਿਧਾਨ ਨੂੰ ਤੇ ਸਾਰੇ ਜਣੇ ਆਪਣੇ ਮਤਲਬ ਲਈ ਵਰਤ ਰਹੇ ਆ ਕਿ ਉਹਦੀ ਸੰਵਿਧਾਨ ਦੀਆਂ ਸਹੁੰਆਂ ਖਾ ਕੇ ਉਹ ਕਰਪਸ਼ਨ ਕਰ ਕਰਕੇ ਆਪਣੇ ਐਡੇ ਐਡੇ ਬਿਜ਼ਨਸ ਕਰਦੇ, ਇੱਕ ਪਾਰਟੀ ਨੂੰ ਛੱਡ ਕੇ ਦੂਜੀ 'ਚ ਚੱਲਦੇ ਕੇ ਸੰਵਿਧਾਨ ਦੀ ਜਿੰਨੀ ਕੁ ਕਦਰ ਇਹ ਲੋਕ ਕਰ ਰਹੇ ਆ, ਮੇਰਾ ਖਿਆਲ ਹੈ ਸੰਵਿਧਾਨ ਨੂੰ ਤੇ ਇੱਕ ਇਹ ਟੂਲ ਦੀ ਤਰ੍ਹਾਂ ਵਰਤ ਰਹੇ ਆ ਬਸ ਸਾਰੇ ਜਣੇ।
ਅੱਛਾ, ਇੱਕ ਨੈਰੇਟਿਵ ਉਪਜਿਆ ਸੀਗਾ, ਮੈਂ ਜ਼ਰੂਰ ਤੁਹਾਡੇ ਨਾਲ ਉਹ ਗੱਲ ਕਰਨੀ ਚਾਹੁੰਦਾ। ਸੋਸ਼ਲ ਮੀਡੀਆ ਦੇ ਉੱਤੇ ਇੱਕ ਮੁੰਡਾ ਆ ਬਾਹਰਲਾ, ਉਹ ਇਸ ਤਰ੍ਹਾਂ ਦੀ ਇੱਕ ਵੀਡੀਓ ਪਾਉਂਦਾ, ਉਹਦੇ 'ਚ ਬਿਆਨ ਦਿੰਦਾ, ਕਹਿੰਦਾ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜਾ ਇਹ ਬਿਆਨ ਦਿੱਤਾ ਸੀਗਾ ਕਿ ਸੰਵਿਧਾਨ ਨੂੰ ਵਰਤਿਆ ਜਾ ਸਕਦਾ, ਵਿੱਚ ਜੀ ਆ ਕੇ ਇੱਕ ਉਹਨਾਂ ਨੇ ਕਲਿੱਪ ਲਾਈ ਸੀਗੀ ਤੇ ਉਸ ਦੇ ਆਧਾਰ ਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਜਦੋਂ ਅਨੰਦਪੁਰ ਸਾਹਿਬ ਮਤਲਬ ਗੁਰੂ ਸਾਹਿਬ ਤੋਂ ਮਾਫੀ ਮੰਗੀ ਗਈ ਸੀ, ਝੂਠੀ ਮਾਫੀ ਮੰਗੀ ਗਈ ਸੀ, ਉਦੋਂ ਵੀ ਕਹਿੰਦੇ ਬੜਾ ਕੁਝ ਕੀਤਾ ਗਿਆ, ਪੁਰੋਹਿਤ ਆਇਆ ਨਾਲ ਗਊ ਲਿਆਂਦੀ ਆਟੇ ਦੀ ਬਣਾ ਕੇ, ਨਾਲ ਕੁਰਾਨ ਲਿਆਂਦੀ, ਬੜਾ ਮਾਫੀਆਂ ਮੰਗੀਆਂ ਗਈਆਂ, ਬਾਅਦ 'ਚ ਜਾ ਕੇ ਕਹਿੰਦੇ ਗੁਰੂ ਸਾਹਿਬ ਨੂੰ ਧੋਖਾ ਦੇ ਦਿੱਤਾ ਸੀ। ਇਹ ਗੱਲ ਉਹੀ ਕਹਿੰਦੇ ਅੰਮ੍ਰਿਤਪਾਲ ਸਿੰਘ ਕਰਦਾ ਪਿਆ ਗੁਰੂ ਸਾਹਿਬ ਨੂੰ ਧੋਖੇ ਦੇਣ ਵਾਲੀ।
ਨਹੀਂ, ਅਸੀਂ ਤੇ ਗੁਰੂ ਸਾਹਿਬ ਨੂੰ ਸਮਰਪਿਤ ਬੰਦੇ ਹਾਂ, ਅਸੀਂ ਗੁਰੂ ਸਾਹਿਬ ਨੂੰ ਕੋਈ ਧੋਖਾ ਨਹੀਂ ਦੇ ਸਕਦਾ। ਜਿਨ੍ਹਾਂ ਧੋਖੇ ਦਿੱਤੇ ਉਹਨਾਂ ਦੇ ਹਾਲਾਤ ਜਿੱਦਾਂ ਦੇ ਹੋ ਰਹੇ ਆ, ਇਹ ਇਹ ਸਾਰੇ ਸਾਹਮਣੇ ਗੁਰੂ ਨੂੰ ਧੋਖਾ ਦੇਣ ਵਾਲੇ ਬੰਦੇ ਹੀ ਸਾਰਾ ਕੁਛ। ਉਹ ਉਹਨਾਂ ਨੇ ਗੁਰੂ ਨੇ ਜੇ ਕਾਂਗਰਸ ਵਾਲਿਆਂ ਨੇ ਗੁਰੂ 'ਤੇ ਅਟੈਕ ਕੀਤਾ ਤੇ ਉਹਨਾਂ ਦੇ ਕੀ ਹਾਲਾਤ ਗੁਜ਼ਰ ਕਿੱਥੋਂ ਗੁਜ਼ਰ ਕੇ ਆਏ। ਜੇ ਹੁਣ ਅਕਾਲੀ ਦਲ ਨੇ ਬੇਅਦਬੀਆਂ 'ਚ ਦੋਸ਼ੀਆਂ ਨੂੰ ਇਸ ਜਾਂ ਉਹਨਾਂ ਨੂੰ ਮਤਲਬ ਉਹਨਾਂ ਦੀ ਹੈਲਪ ਕੀਤੀ ਜਾਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਤੇ ਹੁਣ ਅਕਾਲੀ ਦਲ ਦਾ ਕੀ ਹਾਲਤ ਹੋ ਗਿਆ। ਇਸ ਕਰਕੇ ਜਿਹੜਾ ਵੀ ਗੁਰੂ ਨੂੰ ਧੋਖਾ ਦਊਗਾ ਉਹ ਉਹ ਉਹਦਾ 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 ਤਾਂ ਬੇੜਾ ਹੀ ਗਰਕ ਹੋ ਜਾਣ ਦੀ ਗੱਲ ਹੈ। ਇਸ ਕਰਕੇ ਅਸੀਂ ਤੇ ਗੁਰੂ ਤੋਂ ਹਮੇਸ਼ਾ ਡਰ ਕੇ ਰਹਿੰਦੇ ਹਾਂ। ਗੁਰੂ ਨੂੰ ਕੋਈ ਧੋਖਾ ਨਹੀਂ ਦੇ ਸਕਦਾ, ਉਹ ਆਪਣੇ ਆਪ ਨੂੰ ਧੋਖਾ ਦਊਗਾ ਜਿਹੜਾ ਗੁਰੂ ਨਾਲ ਇਹੋ ਜਿਹੀ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰੇ।
ਅੱਛਾ, ਮੈਂ ਆ ਵੀ ਬਹੁਤ ਸਟ੍ਰੇਟ ਫਾਰਵਰਡ ਪੁੱਛਣਾ ਚਾਹੁੰਦਾ ਹਾਂ ਕਿ ਇਸ ਵਾਰ ਇਲੈਕਸ਼ਨ ਲੜਨ ਦਾ ਪ੍ਰੋਗਰਾਮ ਇਸੇ ਕਰਕੇ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਜੇਲ੍ਹ 'ਚ ਨੇ ਜਾਂ ਫਿਰ ਕੁਝ ਹੋਰ ਹੈ?
ਨਹੀਂ, ਇਹ ਇਹ ਕੋਈ ਮਕਸਦ ਨਹੀਂ ਇਲੈਕਸ਼ਨ ਲੜਨ ਦਾ ਸਾਡਾ ਕੋਈ ਪ੍ਰੋਗਰਾਮ। ਇਹ ਲੋਕਾਂ ਦੇ ਇਹ ਲੋਕਾਂ ਦੀ ਹੁਣ ਇਹ ਚੀਜ਼ ਲੋਕਾਂ ਦੀ ਰਾਏ ਤੇ ਜਾਣੀ ਜਾਊ। ਹੁਣ ਇਹ ਲੋਕ ਇੰਨੇ ਲੋਕ ਉਹਨਾਂ ਦੇ ਸਮਰਥਨ 'ਚ ਆਏ ਤੇ ਹੁਣ ਸਰਕਾਰ ਨੂੰ ਜਾਂ ਆਮ ਪਤਾ ਤਾਂ ਲੱਗੂਗਾ ਨਾ ਕਿ ਹਾਂ ਕਿ ਜਿਹੜੇ ਬੰਦੇ ਨੂੰ ਅਸੀਂ ਐਡਾ ਵਿਲਨ ਪੇਸ਼ ਕਰ ਰਹੇ ਹਾਂ ਉਹਦੇ ਨਾਲ ਕਿੰਨੇ ਲੋਕ ਖੜ੍ਹੇ ਹੈਂ। ਤੇ ਇਹ ਚੀਜ਼ ਹੈ ਕਿ ਇਹਦੇ ਇਹਦਾ ਇਫੈਕਟ ਉਹ ਵੀ ਚੀਜ਼ ਉਹਨਾਂ ਨੂੰ ਮਜਬੂਰਨ ਹੋ ਸਕਦਾ ਕਿ ਇਹ ਇੰਨੇ ਲੋਕਾਂ ਦੀ ਰਾਏ ਆ ਤੇ ਉਹਨਾਂ ਨੂੰ ਛੱਡਣਾ ਪਵੇ ਹੈਂ।
ਅੱਛਾ, ਇੱਕ ਗੱਲ ਹੋਰ ਵਿੱਚ ਕਰਦੇ, ਕਹਿੰਦੇ ਜਿਹੜੇ ਬੰਦੀ ਬੰਦੀ ਸਿੰਘ ਸੀਗੇ ਉਹਨਾਂ ਨੇ ਤਾਂ ਕਹਿੰਦੇ ਅੱਜ ਤੱਕ ਕਦੀ ਇੱਦਾਂ ਕੀਤਾ ਨਹੀਂ ਜਾਂ ਕਦੀ ਚੋਣ ਲੜਨਾ ਚਾਹੀ ਨਹੀਂ, ਭਾਈ ਅੰਮ੍ਰਿਤਪਾਲ ਸਿੰਘ ਕਿਉਂ ਚਾਹੁੰਦੇ ਲੋਕ ਚੋਣ ਲੜਨਾ?
ਨਹੀਂ ਜੀ, ਇਹ ਤੇ ਤੁਸੀਂ ਦੇਖੋ ਕਿ ਪੁਰਾਣੇ ਟਾਈਮ ਤੋਂ ਸਿਮਰਨਜੀਤ ਸਿੰਘ ਮਾਨ ਨੇ ਲੜੀ ਹੈ, ਜਿੰਦਰਪਾਲ ਸਿੰਘ ਨੇ ਲੜੀ, ਕਈਆਂ ਬੰਦੇ ਨੇ ਲੜੀ। ਇਹ ਤੇ ਇਹ ਤੇ ਲੋਕਾਂ ਨੇ ਫੈਸਲਾ ਕਰਨਾ ਕਿ ਉਹ ਚੋਣ ਲੜਨਾ ਤੇ ਹਰੇਕ ਦਾ ਅਧਿਕਾਰ ਆ, ਲੋਕ ਉਹਨੂੰ ਕਿੰਨਾ ਸਮਰਥਨ ਦੇ ਰਹੇ ਇਹ ਤੇ ਇਹ ਇਹ ਤੇ ਹੁਣ ਪਤਾ ਲੱਗੂਗਾ ਨਾ ਜੀ। ਹਾਂਜੀ।
ਅੱਛਾ, ਮੈਂ ਅੰਤ ਵਿੱਚ ਆਹੀ ਪੁੱਛਣਾ ਚਾਹੁੰਦਾ, ਤੁਹਾਨੂੰ ਕੋਈ ਵਿਸ਼ਵਾਸ ਇਸ ਤਰ੍ਹਾਂ ਦਾ ਹੈਗਾ ਜਾਂ ਤੁਸੀਂ ਇਹ ਜਾਣਦੇ ਹੋ ਕਿ ਜੇ ਭਾਈ ਸਾਹਿਬ ਜਿੱਤ ਵੀ ਹਾਸਲ ਕਰਦੇ ਆ ਤੇ ਕੀ ਭਾਈ ਸਾਹਿਬ ਜੇਲ੍ਹੋਂ ਬਾਹਰ ਆ ਜਾਣਗੇ ਜਾਂ ਫਿਰ ਉਹਨਾਂ ਦਾ ਸੁਖਾਲਾ ਹੋ ਜਾਊਗਾ?
ਨਹੀਂ, ਇਹ ਤੇ ਚੀਜ਼ ਹੈ ਕਿ ਲੋਕਾਂ ਦੀ ਰਾਏ ਸਾਹਮਣੇ ਆ ਗਈ। ਅੱਗੇ ਲੋਕਾਂ ਦੀ ਰਾਏ ਨੂੰ ਕੋਈ ਵੀ ਸਰਕਾਰ ਸਰਕਾਰ ਅਗਨੋਰ ਉਹਦੇ ਵਿਰੁੱਧ ਜਾਊਗੀ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਹੋਰ ਨੁਕਸਾਨ ਹੋਊਗਾ। ਇਸ ਕਰਕੇ ਮੈਨੂੰ ਤਾਂ ਲੱਗਦਾ ਲੋਕ ਫਤਵੇ ਦਾ ਸਾਰਿਆਂ ਨੂੰ ਸਤਿਕਾਰ ਕਰਨਾ ਚਾਹੀਦਾ। ਜੇ ਲੋਕ ਚਾਹੁੰਦੇ ਕਿ ਉਹ ਬਾਹਰ ਆਉਣਾ ਚਾਹੀਦਾ ਤੇ ਸਰਕਾਰ ਨੂੰ ਵੀ ਇਮੀਡੀਏਟਲੀ ਉਹਨਾਂ ਨੂੰ ਤੁਰੰਤ ਉਹਨਾਂ ਨੂੰ ਬਾਹਰ ਲਿਆਉਣਾ ਚਾਹੀਦਾ।
ਬਹੁਤ ਸ਼ੁਕਰੀਆ। ਤੇ ਰੁਝਾਨ ਜੋ ਖਡੂਰ ਸਾਹਿਬ ਦੇ ਨੇ, ਉਹ ਹਰ ਕੋਈ ਜਾਣਦਾ। ਫਿਲਹਾਲ ਇਹਨਾਂ ਮਸਲਿਆਂ ਦੇ ਉੱਤੇ ਖਡੂਰ ਸਾਹਿਬ ਦੇ ਵਿੱਚ ਕੀ ਵੋਟਰ ਚਾਹੁੰਦਾ ਆ, ਕਿੱਧਰ ਵੱਲ ਨੂੰ ਵੋਟ ਪੈ ਰਹੀ ਆ, ਭਾਈ ਸਾਹਿਬ ਦਾ ਕੀ ਗ੍ਰਾਫ ਹੈ, ਇਹਦੇ ਬਾਰੇ ਤਮਾਮ ਖਬਰਾਂ ਚੱਲ ਚੁੱਕੀਆਂ ਨੇ। ਫਿਲਹਾਲ ਸਾਡੇ ਨਾਲ ਉਹਨਾਂ ਦੇ ਪਿਤਾ ਜੀ ਤਰਸੇਮ ਸਿੰਘ ਜੀ ਮੌਜੂਦ ਸਨ। ਆਉਂਦਾ ਸਮਾਂ ਚਾਰ ਤਰੀਕ ਖਾਸ ਕਰਕੇ ਕੀ ਲੈ ਕੇ ਆਵੇਗੀ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.